ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਬਾਣੀ ਵੀਚਾਰੀਏ। ਇਸ ਚੈਨਲ ਦੇ ਰਾਹੀਂ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੀ ਸਾਂਝ ਪਾਈ ਜਾਂਦੀ ਹੈ ਔਰ ਉਮੀਦ ਰੱਖਦਾ ਕਿ ਆਪ ਜੀ ਜ਼ਰੂਰ ਗੁਰਬਾਣੀ ਬਾਰੇ ਜਿਤਨੀ ਕੀ ਸਤਿਗੁਰ ਨੇ ਸੋਝੀ ਬਖਸ਼ੀ ਹੈ, ਆਪ ਸੰਗਤਾਂ ਦੇ ਨਾਲ ਜਿਹੜੀ ਸਾਂਝੀ ਕਰਦਾ, ਆਪ ਜੀ ਜ਼ਰੂਰ ਉਸ ਕੀਤੀ ਹੋਈ ਸਾਂਝੀ ਜਾਣਕਾਰੀ ਨੂੰ ਸੁਣ ਕੇ ਲਾਹਾ ਲੈਂਦੇ ਹੋਵੋਗੇ। ਸੋ ਆਓ, ਮਾਝ ਦੀ ਵਾਰ ਦੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਪਾਵਨ ਬਚਨ ਹਨ, ਉਹਨਾਂ ਦੀ ਥੋੜ੍ਹੀ ਸਾਂਝ ਪਾਈਏ। ਮਾਝ ਦੀ ਜਿਹੜੀ ਇਹ ਵਾਰ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 137 ਅੰਗ ਦੇ ਉੱਤੇ ਦਰਜ ਹੈ। ਔਰ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਉਚਾਰੀ ਹੋਈ ਇਹ ਪਾਵਨ ਵਾਰ ਹੈ। ਇਸ ਵਾਰ ਦੇ ਵਿੱਚ ਸਤਿਗੁਰੂ ਨੇ ਧੁਨੀ ਵੀ ਦਰਜ ਕੀਤੀ ਹੋਈ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ 22 ਵਾਰਾਂ ਹਨ, ਜਿਨ੍ਹਾਂ ਦੇ ਵਿੱਚੋਂ ਨੌ ਵਾਰਾਂ ਦੇ ਉੱਤੇ ਧੁਨੀਆਂ ਦਰਜ ਕੀਤੀਆਂ ਹੋਈਆਂ ਹਨ। ਮਲਕ ਮੁਰੀਦ ਤਥਾ ਚੰਦਹਰੜਾ ਸੂਹੀਆਂ ਕੀ ਧੁਨੀ ਗਾਵਣੀ। ਮਲਕ ਜਾਤ ਦਾ ਮੁਰੀਦ, ਸੂਹੀਆਂ ਜਾਤ ਦਾ ਚੰਦਰਹੜਾ। ਪ੍ਰੋਫੈਸਰ ਸਾਹਿਬ ਸਿੰਘ ਜੀ ਹੋਰਾਂ ਨੂੰ ਜੇ ਪੜ੍ਹ ਕੇ ਦੇਖੀਏ ਤਾਂ ਉਹ ਦੱਸਦੇ ਨੇ, ਉਹਨਾਂ ਨੇ ਲਿਖਿਆ ਹੋਇਆ ਹੈ ਵੀ ਅਕਬਰ ਦੇ ਰਾਜ ਦੇ ਵਿੱਚ ਦੋਨੇ ਰਾਜਪੂਤ ਇਹ ਸਰਦਾਰ ਜਰਨੈਲ ਸੀ, ਸਰਦਾਰ ਕਹਿ ਲਓ, ਜਰਨੈਲ ਕਹਿ ਲਓ, ਪਰ ਜਦੋਂ ਕੋਈ ਦੋ ਬਰਾਬਰ ਦੇ ਹੋਣ, ਉਹਨਾਂ ਵਿੱਚ ਸ਼ਰੀਕਾ ਹੋ ਜਾਂਦਾ, ਈਰਖਾ ਵੀ ਹੋ ਜਾਂਦੀ, ਇੱਕ ਦੂਜੇ ਨਾਲ ਲੜਾਈਆਂ ਵੀ ਕਰਨ ਲੱਗ ਜਾਂਦੇ ਨੇ। ਇਹਨਾਂ ਦੋਨਾਂ ਦੇ ਵਿੱਚ ਆਪਸੀ ਈਰਖਾ ਬੜੀ ਚੱਲਦੀ ਸੀ। ਇੱਕ ਵਾਰੀ ਮਲਕ ਨੂੰ, ਜੋ ਮੁਰੀਦ ਖਾਂ ਹੈ, ਮਲਕ ਜਾਤੀ ਦਾ ਮੁਰੀਦ ਖਾਂ, ਇਹਨੂੰ ਕਾਬਲ ਦੇ ਉੱਤੇ ਸਰਹੱਦ ਤੇ ਭੇਜਿਆ ਅਕਬਰ ਬਾਦਸ਼ਾਹ ਨੇ। ਇਹਨੇ ਜਿੱਤ ਪ੍ਰਾਪਤ ਕੀਤੀ, ਪਰ ਕੰਮਕਾਰ ਸਾਂਭਦੇ ਥੋੜ੍ਹਾ ਸਮਾਂ ਲੱਗਿਆ। ਇੱਧਰ ਚੰਦਰਹੜਾ ਨੇ ਬਾਦਸ਼ਾਹ ਪਾਸ ਚੁਗਲੀ ਕੀਤੀ ਕਿ ਮਹਾਰਾਜ, ਉਹ ਆਕੀ ਹੋ ਕੇ ਬਹਿ ਗਿਆ, ਹੁਣ ਤੁਹਾਡੀ ਪਰਵਾਹ ਨਹੀਂ ਕਰੇਗਾ। ਤੇ ਫਿਰ ਅਕਬਰ ਨੇ ਉਹ ਜਿਹੜਾ ਚੰਦਹਰੜਾ ਸੂਹੀਆਂ ਰਾਜਪੂਤ ਸੀ, ਉਹਨੂੰ ਫਿਰ ਮਲਕ ਮੁਰੀਦ ਨੂੰ, ਮੁਰੀਦ ਖਾਨ ਨੂੰ ਸੋਧਣ ਵਾਸਤੇ ਭੇਜਿਆ। ਦੋਨਾਂ ਦੀ ਆਪਸ ਦੇ ਵਿੱਚ ਬੜੀ ਲੜਾਈ ਹੋਈ ਜ਼ਬਰਦਸਤ। ਦੋਨੇ ਉਸ ਲੜਾਈ ਵਿੱਚ ਮਾਰੇ ਗਏ, ਦੋਨੋਂ ਹੀ ਮਾਰੇ ਗਏ। ਈਰਖ ਨੇ, ਹੰਕਾਰ ਨੇ ਦੋਨਾਂ ਨੂੰ ਮਾਰ ਲਿਆ। ਉਸ ਵੇਲੇ ਦੇ ਢਾਡੀਆਂ ਨੇ ਕਹਿ ਲਓ, ਉਹ ਜਿਹੜੀ ਵਾਰ ਉਹਨਾਂ ਦੀ ਗਾਈ, ਉਸ ਵਾਰ ਤੇ ਗਾਉਣ ਦੀ ਧੁਨੀ ਸਤਿਗੁਰ ਨੇ ਦਰਜ ਕੀਤੀ ਹੋਈ ਹੈ। ਖੈਰ, 21ਵੀਂ ਪੌੜੀ ਦਾ ਇਹ ਸ਼ਲੋਕ ਹੈ ਧੰਨ ਗੁਰੂ ਨਾਨਕ ਸਾਹਿਬ ਜੀ ਦਾ। ਬਾਅਦ ਵਿੱਚ ਮਹੱਲਾ ਵੀ ਹੈ, ਫਿਰ ਪੌੜੀ ਵੀ ਹੈ, ਨਾਲ ਦੀ ਨਾਲ ਪੂਰਾ ਇਹ ਸ਼ਬਦ ਸਾਂਝਾ ਕਰਾਂਗੇ, ਅਗਲੀ ਵੀਡੀਓ ਵਿੱਚ ਕਰਾਂਗੇ। ਬਾਕੀ ਗੁਰੂ ਅਰਜਨ ਦੇਵ ਮਹਾਰਾਜ ਇੱਕ ਪਾਵਨ ਬਚਨ ਕਹਿੰਦੇ ਨੇ, ਵਿਰਖੈ ਹੇਠ ਸਭ ਜੰਤ ਇਕੱਠੇ, ਇੱਕ ਤੱਤੇ ਇੱਕ ਬੋਲਣ ਮਿੱਠੇ। ਸੰਸਾਰ ਰੂਪੀ ਦਰਖਤ ਦੇ ਹੇਠਾਂ ਸਾਰੇ ਜੀਵ ਇਕੱਠੇ ਰਹਿੰਦੇ ਨੇ, ਕੁਝ ਕੌੜੇ ਬੋਲਦੇ ਨੇ, ਕੁਝ ਮਿੱਠੇ ਬੋਲਦੇ ਨੇ। ਅਸਤ ਉਦੂਤ ਭਾਇਆ ਉੱਠ ਚੱਲੇ, ਜਿਉਂ ਜਿਉਂ ਅਉਧ ਵਿਹਾਣੀਆਂ। ਪਰ ਜਿਵੇਂ ਉਮਰ ਪੂਰੀ ਹੁੰਦੀ ਹੈ, ਇਹ ਸੰਸਾਰ ਨੂੰ ਛੱਡ ਕੇ ਚਲੇ ਜਾਂਦੇ ਨੇ। ਜਿਵੇਂ ਛੁਪਿਆ ਹੋਇਆ ਸੂਰਜ ਨਿਕਲਦਾ, ਦਿਨ ਚੜ੍ਹ ਜਾਂਦਾ, ਪੰਛੀ ਦਰਖਤ ਤੋਂ ਉੱਠ ਕੇ ਚਲੇ ਜਾਂਦੇ, ਐਵੇਂ ਹੀ ਸੰਸਾਰ ਤੋਂ ਜਿਵੇਂ ਜਿਵੇਂ ਉਮਰ ਪੂਰੀ ਹੁੰਦੀ, ਬੰਦਾ ਸੰਸਾਰ ਨੂੰ ਛੱਡ ਕੇ ਚਲਿਆ ਜਾਂਦਾ। ਪਰ ਗੱਲ ਇਹ ਹੈ, ਕੁਝ ਕੌੜਾ ਬੋਲਦੇ ਨੇ, ਕੁਝ ਮਿੱਠਾ ਬੋਲਦੇ ਨੇ। ਗੱਲ ਇਹ ਹੈ ਵਿੱਚੋਂ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਕੌੜੇ ਕੌਣ ਨੇ, ਮਿੱਠੇ ਕੌਣ ਨੇ? ਇਹਦੇ ਵਿੱਚ ਸਤਿਗੁਰੂ ਨੇ ਕੌੜਿਆਂ ਦਾ ਜ਼ਿਕਰ ਕੀਤਾ ਹੋਇਆ ਇਸ ਸ਼ਲੋਕ ਦੇ ਵਿੱਚ। ਸ਼ਲੋਕ ਮਹੱਲਾ ਪਹਿਲਾ, ਭਾਵ ਪਹਿਲੇ ਸਤਿਗੁਰੂ ਜੀ ਦਾ ਇਹ ਪਾਵਨ ਬਚਨ ਹੈ। ਵਾਰ ਵੀ ਸਤਿਗੁਰੂ ਦੀ ਹੈ, ਪੌੜੀ ਵੀ ਗੁਰੂ ਨਾਨਕ ਸਾਹਿਬ ਦੀ ਹੋਈ ਹੈ। ਸੋ ਇਹ ਸ਼ਲੋਕ ਗੁਰੂ ਨਾਨਕ ਸਾਹਿਬ ਦਾ ਹੀ ਹੈ। ਇਸ ਵਾਰ ਦੇ ਵਿੱਚ ਦੂਜੇ ਪਾਤਸ਼ਾਹ ਦੇ ਸ਼ਲੋਕ ਵੀ ਹਨ, ਉਹ ਵੀ ਸਾਂਝੇ ਕਰਾਂਗੇ। ਤੇ ਇਸ ਸ਼ਲੋਕ ਦੇ ਵਿੱਚ ਸਤਿਗੁਰੂ ਜੀ ਨੇ ਕੁਝ ਨਾਮ ਲਿਖੇ ਨੇ, ਤੁਮੀ, ਤੁਮਾ, ਬਿਸ, ਅਕ, ਧਤੂਰਾ, ਨਿੰਮ, ਫਲ। ਤੁਮੀ ਜਿਹੜੀ ਹੈ ਉਹ ਬੜੀ ਕੌੜੀ ਹੁੰਦੀ, ਉਹਦਾ ਜਿਹੜਾ ਫਲ ਵਿੱਚ ਬੀ ਹੁੰਦਾ ਨਾ, ਉਹਨੂੰ ਚਾਹੇ ਜਿੰਨਾ ਮਰਜ਼ੀ ਨੁਹਾ ਲਈਏ, ਇਸ਼ਨਾਨ ਕਰਾ ਲਈਏ, ਤੇ ਫਿਰ ਉਹ ਵਿੱਚੋਂ ਪਵਿੱਤਰ ਨਹੀਂ ਹੁੰਦੀ ਕਦੇ, ਕੁੜੱਤਣ ਰਹਿੰਦੀ ਉਹਦੇ ਵਿੱਚ, ਜਿਹੜਾ ਉਹਦੇ ਵਿੱਚ ਬੀ ਹੁੰਦਾ। ਤੋ ਸਤਿਗੁਰ ਕਹਿੰਦੇ ਨੇ ਇਹਦੇ ਵਿੱਚ ਕੁੜੱਤਣ ਹੈ। ਬਿਸ ਜ਼ਹਿਰ, ਉਹ ਤਾਂ ਹੁੰਦੀ ਕੌੜੀ ਹੈ, ਕੁੜੱਤਣ ਹੁੰਦੀ ਉਹਦੇ ਵਿੱਚ। ਅੱਕ, ਤੇ ਜਿਹੜੇ ਅੱਕ ਨੇ ਉਹ ਵੀ ਕੌੜੇ ਹੁੰਦੇ ਨੇ। ਧਤੂਰਾ ਏ, ਉਹ ਵੀ ਕੌੜਾ ਹੁੰਦਾ, ਨਸ਼ੇ ਵਾਸਤੇ ਵੀ ਲੋਕ ਵਰਤਦੇ ਨੇ। ਨਿੰਮ ਸਾਰਿਆਂ ਨੂੰ ਪਤਾ ਕਿ ਨਿੰਮ ਦੇ ਪੱਤੇ ਵੀ ਕੌੜੇ ਹੁੰਦੇ ਨੇ। ਨਿੰਮ ਦੀ ਦਾਤਣ ਕਰੀਏ, ਉਹਦੇ ਵਿੱਚ ਵੀ ਕੜੌਤਣ ਹੁੰਦੀ ਹੈ, ਪਰ ਉਹ ਕੜੱਤਣ ਭਾਵੇਂ ਹੋਵੇ, ਪਰ ਨਿੰਮ ਦਾ ਜਿਹੜਾ ਦਰਖਤ ਹੈ ਵਧੀਆ ਗਿਣਿਆ ਜਾਂਦਾ। ਦਾਤਣ ਜਿਹੜੀ ਹੈ ਲੋਕ ਉਹਦੀ ਕਰਦੇ ਨੇ ਤਾਂ ਕਿ ਦੰਦਾਂ ਦੀ ਸਫਾਈ ਹੋਈ ਜਾਵੇ, ਭਾਵ ਦੰਦਾਂ ਵਿੱਚ ਕੀੜਾ ਨਾ ਲੱਗੇ। ਉਹਦੀ ਕੁੜੱਤਣ ਕਰਕੇ ਦੰਦ ਸਾਫ਼ ਵੀ ਰਹਿੰਦੇ ਨੇ।
ਹੁਣ ਸਤਿਗੁਰ ਨੇ ਇਹ ਸਾਰੇ ਪੁਲਿੰਗ ਇੱਕ ਵਚਨ ਨੇ। ਆ ਤੁਮਾ, ਬਿਸ ਇੱਕ ਵਚਨ, ਕਿਉਂਕਿ ਔਂਕੜ ਲੱਗੀ ਹੋਈ। ਪੁਲਿੰਗ ਇੱਕ ਵਚਨ ਨੂੰ ਔਂਕੜ ਗੁਰਬਾਣੀ ਦੇ ਵਿੱਚ ਲੱਗੀ ਹੋਈ ਹੈ, ਇਸ ਕਰਕੇ ਸਾਰੇ ਅੱਕ ਨੂੰ ਔਂਕੜ ਲੱਗੀ ਹੋਈ ਹੈ, ਪੁਲਿੰਗ ਇੱਕ ਵਚਨ ਹੈ। ਧਤੂਰੇ ਨੂੰ ਕੰਨਾ ਲੱਗਿਆ ਹੋਇਆ, ਉਹ ਵੀ ਪੁਲਿੰਗ ਇੱਕ ਵਚਨ ਹੈ। ਇਵੇਂ ਹੀ ਨਿੰਮ ਦੇ ਮੰਮੇ ਨੂੰ ਔਂਕੜ ਲੱਗੀ ਹੋਈ ਹੈ। ਆਖਰੀ ਅੱਖਰ ਨੂੰ ਜਿਹਨੂੰ ਔਂਕੜ ਹੁੰਦੀ, ਉਹ ਪੁਲਿੰਗ ਇੱਕ ਵਚਨ ਹੁੰਦਾ, ਜਿਹਨੂੰ ਨਹੀਂ ਹੁੰਦੀ ਉਹ ਬਹੁਵਚਨ ਹੁੰਦਾ, ਜਾਂ ਫਿਰ ਇਸਤਰੀ ਲਿੰਗ ਹੁੰਦਾ, ਜਾਂ ਫਿਰ ਕੋਈ ਸੰਬੰਧਕ ਨਾਲ ਹੋਵੇ ਤਾਂ ਔਂਕੜ ਨਹੀਂ ਆਉਂਦੀ। ਇਹ ਗੁਰਬਾਣੀ ਦੇ ਵਿੱਚ ਹੀ ਨਿਯਮ ਹਨ। ਤੋ ਸਤਿਗੁਰੂ ਕਹਿੰਦੇ ਨੇ ਆ ਤੁਮਾ ਏ, ਵਿਸ ਹੈ, ਅੱਕ ਹੈ, ਧਤੂਰਾ ਏ, ਨਿੰਮ, ਇਹ ਸਾਰੇ ਕਿਆ ਨੇ? ਇਹ ਨਿੰਮ ਰੂਪ ਜੋ ਵੀ ਫਲ ਨੇ, ਕੁੜੱਤਣ ਵਾਲੇ ਨੇ, ਕੌੜੇ ਨੇ, ਇਹਨਾਂ ਵਿੱਚ ਕੁੜੱਤਣ ਹੈ। ਹੁਣ ਜਿਵੇਂ ਦਾਤਣ ਵੀ ਨਿੰਮ ਦੀ ਕਰਾਂਗੇ, ਦੰਦਾਂ ਦੇ ਵਿੱਚ ਕੁੜੱਤਣ ਆਵੇਗੀ, ਮੂੰਹ ਦੇ ਵਿੱਚ ਵੀ ਕੁੜੱਤਣ ਆਵੇਗੀ। ਕੋਈ ਕੌੜੀ ਚੀਜ਼ ਇਹਨਾਂ ਚੋਂ ਖਾਵਾਂਗੇ ਤੇ ਸਾਡੇ ਜ਼ਰੂਰੀ ਹੈ ਵੀ ਮੂੰਹ ਦੇ ਵਿੱਚ ਕੁੜੱਤਣ ਵੀ ਆਵੇਗੀ। ਤੋ ਸਤਿਗੁਰੂ ਕਹਿੰਦੇ ਨੇ ਇਹ ਸਾਰੀਆਂ ਕੁੜੱਤਣ ਵਾਲੀਆਂ ਵਸਤੂਆਂ ਕਿਹਦੇ ਵਿੱਚ ਵਸਦੀਆਂ ਨੇ, ਕਿਹਦੇ ਮੂੰਹ ਵਿੱਚ ਹੁੰਦੀਆਂ ਨੇ? ਭਾਵ ਕੌੜਾ ਬੋਲਣ ਵਾਲੇ ਕੌਣ ਹੁੰਦੇ ਨੇ? ਇਹ ਜੇ ਕੁੜੱਤਣ ਇਹਨਾਂ ਵਿੱਚ ਹੈ ਤਾਂ ਇਹਨਾਂ ਦਾ ਕੋਈ ਲਾਭ ਵੀ ਹੈ। ਸਿਆਣਿਆਂ, ਹਕੀਮਾਂ, ਵਿਦਵਾਨਾਂ ਨੇ ਤਾਂ ਜ਼ਹਿਰ ਤੋਂ ਵੀ ਦਵਾਈ ਬਣਾ ਲਈ, ਭਾਵੇਂ ਜਿੰਨੀ ਮਰਜ਼ੀ ਕੁੜੱਤਣ ਹੋਵੇ ਉਹਨੂੰ ਵੀ। ਔਖਦ ਹੋਵੇ ਕਾਲ ਕੂਟ, ਮਾਰ ਜੀਵਾਲਣ ਵੈਦ ਸੁਜਾਣੈ, ਭਾਈ ਗੁਰਦਾਸ ਜੀ। ਭਾਵੇਂ ਜ਼ਹਿਰ ਹੋਵੇ ਦਵਾਈ, ਪਰ ਉਹਨੂੰ ਜ਼ਿੰਦਗੀ ਦੇ ਰੂਪ ਦੇ ਵਿੱਚ ਵੈਦ ਬਦਲ ਦਿੰਦਾ। ਇਹ ਸਾਰੀਆਂ ਚੀਜ਼ਾਂ ਸਾਨੂੰ, ਨਿੰਮ ਤਾਂ ਹੈ ਹੀ ਅੰਮ੍ਰਿਤ ਇੱਕ ਤਰ੍ਹਾਂ ਦਾ। ਇਹ ਜਿੰਨੇ ਵੀ ਸਾਰੇ ਫਲ ਰੂਪ ਨੇ ਨਾ, ਇਹਨਾਂ ਵਿੱਚ ਕੁੜੱਤਣ ਹੈ, ਪਰ ਫਿਰ ਵੀ ਇਹ ਸਾਨੂੰ ਲਾਹਾ ਦਿੰਦੇ ਨੇ। ਸਤਿਗੁਰੂ ਕਹਿੰਦੇ ਜਿਸ ਮਨੁੱਖ ਦੇ ਅੰਦਰ ਕੁੜੱਤਣ ਹੋਵੇ, ਜ਼ਹਿਰ ਭਰਿਆ ਹੋਵੇ, ਉਹ ਕੋਈ ਲਾਹਾ ਨਹੀਂ ਦੇ ਸਕਦਾ। ਤੋ ਇਹ ਕੁੜੱਤਣ ਕਿਹਦੇ ਅੰਦਰ ਹੁੰਦੀ? ਮਨ, ਨੰਨੇ ਨੂੰ ਸਿਹਾਰੀ ਲੱਗੀ ਹੋਈ, ਮੰਮਾ ਨੰਨੇ ਸਿਹਾਰੀ ਮਨ। ਇਹਨੂੰ ਅੱਗੇ ਹੈ ਮੁਖ, ਖੱਖੇ ਨੂੰ ਫਿਰ ਸਿਹਾਰੀ ਲੱਗੀ ਹੋਈ, ਇਹਨੂੰ ਇਕੱਠਾ ਨਹੀਂ ਪੜ੍ਹਿਆ ਜਾਣਾ, ਅਲੱਗ-ਅਲੱਗ ਪੜ੍ਹਾਂਗੇ। ਮਨ ਵਿੱਚ, ਇਹਨੂੰ ਅਧਿਕਰਨ ਕਾਰਕ ਕਹਿੰਦੇ ਨੇ ਵਿਆਕਰਨ ਦੇ ਨਿਯਮ ਅਨੁਸਾਰ। ਮਨ ਦੇ ਨੰਨੇ ਨੂੰ ਸਿਹਾਰੀ ਹੈ ਮਨ ਵਿੱਚ, ਮੁਖ ਦੇ ਖੱਖੇ ਨੂੰ ਸਿਹਾਰੀ ਹੈ ਮੁਖ ਵਿੱਚ, ਵਸਹਿ, ਇਹ ਬਹੁਵਚਨ ਸ਼ਬਦ ਹੈ, ਵਸਣਾ, ਵਸਦੇ ਹਨ। ਮਨ ਮੁਖ ਵਸੈ ਤਿਸ, ਤਿਸ ਦੇ ਸੱਸੇ ਨੂੰ ਔਂਕੜ ਹੈ, ਪੁਲਿੰਗ ਇੱਕ ਵਚਨ। ਉਸ ਮਨੁੱਖ ਦੇ ਮੂੰਹ ਵਿੱਚ ਤੇ ਮਨ ਵਿੱਚ ਇਹ ਕੁੜੱਤਣ ਰੂਪ ਭਾਵ ਜ਼ਹਿਰ ਇਹ ਵਸਦੇ ਨੇ। ਮਹਾਰਾਜ, ਉਹ ਕਿਹੜਾ ਮਨੁੱਖ ਹੈ? ਜਿਸ ਤੂੰ ਚਿੱਤ ਨਾ ਆਵਹੀ। ਚਿੱਤ ਦੇ ਤੱਤੇ ਨੂੰ ਫੇਰ ਸਿਹਾਰੀ ਹੈ, ਚਿੱਤ ਵਿੱਚ। ਸਾਡੇ ਚਿੱਤ ਵਿੱਚ, ਚੇਤੇ ਵਿੱਚ ਪ੍ਰਮਾਤਮਾ ਨਹੀਂ ਹੁੰਦਾ, ਸਾਡਾ ਪ੍ਰਮਾਤਮਾ ਵੱਲ ਧਿਆਨ ਵੀ ਘੱਟ ਹੁੰਦਾ। ਚਿੱਤ ਵਿੱਚ ਸੰਸਾਰ ਹੁੰਦਾ, ਪਰਿਵਾਰ ਹੁੰਦਾ। ਤੋ ਸਤਿਗੁਰੂ ਕਹਿੰਦੇ ਨੇ ਇਹ ਕੌੜੀਆਂ ਚੀਜ਼ਾਂ ਜਿਹੜੀਆਂ ਨੇ, ਭਾਵ ਕੁੜੱਤਣ, ਉਸ ਮਨੁੱਖ ਦੇ ਮਨ ਵਿੱਚ ਵੀ ਹੁੰਦੀ, ਮੂੰਹ ਵਿੱਚ ਵੀ ਹੁੰਦੀ ਕੜੱਤਣ। ਕਿਹਦੇ 'ਚ? ਜਿਸ ਤੂੰ ਚਿੱਤ ਨਾ ਆਵਹੀ ਹੇ ਮਾਲਕ, ਜਿਹਨੂੰ ਤੂੰ ਚੇਤੇ ਨਾ ਆਵੇ। ਭਾਵ ਜਿਹਨੂੰ ਰੱਬ ਚੇਤੇ ਨਾ ਆਵੇ, ਉਹ ਇਹਨਾਂ ਚੀਜ਼ਾਂ ਨਾਲੋਂ ਵੀ, ਆ ਜਿਹੜੀਆਂ ਸਤਿਗੁਰ ਨੇ ਉੱਪਰ ਗਿਣੀਆਂ, ਉਹਨਾਂ ਨਾਲ ਵੀ ਕੌੜਾ ਹੁੰਦਾ ਔਰ ਖਤਰਨਾਕ ਹੁੰਦਾ। ਹੋ ਸਕਦਾ ਬਿਸ ਖਾਧਿਆਂ ਕੋਈ ਬਚ ਜਾਵੇ, ਅੱਕ ਧਤੂਰਾ ਕਿਸੇ ਨੂੰ ਚੜ੍ਹਿਆ, ਨਸ਼ਾ ਉਤਰ ਵੀ ਜਾਂਦਾ। ਨਿੰਮ ਜਾਂ ਮੂੰਹ ਕੜੱਤਣ ਜ਼ਰੂਰ ਆਂਦਾ, ਪਰ ਬਾਅਦ ਵਿੱਚ ਮੂੰਹ ਨੂੰ ਸਵਾਦ ਵੀ ਆਂਦਾ ਹੈ। ਪਰ ਜਿਹੜਾ ਜ਼ਹਿਰੀਲਾ ਮਨੁੱਖ ਹੁੰਦਾ, ਜਿਹਦੇ ਅੰਦਰ ਕੁੜੱਤਣਾ ਹੁੰਦੀ, ਈਰਖਾ ਹੁੰਦੀ, ਜ਼ਹਿਰ ਹੁੰਦਾ, ਉਹਦਾ ਜੇ ਕਿਸੇ ਦਾ ਉਹ ਨੁਕਸਾਨ ਕਰ ਦੇਵੇ, ਉਹਦਾ ਕੀਤਾ ਹੋਇਆ ਨੁਕਸਾਨ ਬਸ ਅਗਲੇ ਇਨਸਾਨ ਦਾ ਜ਼ਿਆਦਾ ਕਰ ਦਿੰਦਾ। ਭਾਵ ਜਿਸ ਦੇ ਅੰਦਰ ਕੁੜੱਤਣ, ਜ਼ਹਿਰ ਹੈ, ਈਰਖਾ ਹੈ, ਉਹ ਬਹੁਤ ਜ਼ਿਆਦਾ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਜ਼ਹਿਰੀਲਾ ਔਰ ਨੁਕਸਾਨਦੇਹ ਹੈ। ਤੋ ਫਿਰ ਸਤਿਗੁਰੂ ਅੱਗੇ ਕਹਿੰਦੇ ਨੇ ਨਾਨਕ, ਇਹ ਸੰਬੋਧਨ ਸ਼ਬਦ ਹੈ, ਕੱਕੇ ਨਾਲ ਔਂਕੜ ਨਹੀਂ ਲੱਗੀ ਹੋਈ। ਹਾਂ, ਨਾਨਕ ਕੀ ਬੇਨੰਤੀ ਆ, ਜਦੋਂ ਇਸ ਤਰ੍ਹਾਂ ਆ ਜਾਵੇ, ਕੀ ਸੰਬੰਧਿਕ ਆ ਗਿਆ, ਫਿਰ ਵੀ ਔਂਕੜ ਨਹੀਂ ਹੋਵੇਗੀ, ਪਰ ਉੱਥੇ ਇਕੱਠਾ ਪੜ੍ਹਿਆ ਜਾਵੇਗਾ, ਨਾਨਕ ਕੀ ਬੇਨੰਤੀ ਪ੍ਰਭ ਜੀ। ਤੇ ਇੱਥੇ ਨਾਨਕ ਸੰਬੋਧਨ ਸ਼ਬਦ ਹੈ, ਇਸ ਕਰਕੇ ਨਾ ਨਾਨਕ, ਹੇ ਨਾਨਕ, ਕਹੀਐ ਕਿਸ, ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕਿਸ ਨੂੰ ਕਹੀਏ, ਹੰਢਣ ਕਰਮਾ ਬਾਹਰੇ। ਤੋ ਸਤਿਗੁਰ ਆਖਦੇ ਨੇ, ਕਹਿੰਦੇ ਭਾਈ ਹੰਢਣ ਦਾ ਅਰਥ ਹੁੰਦਾ ਭਟਕਦੇ ਨੇ, ਹੰਢਾਉਂਦੇ ਨੇ, ਦੁੱਖ ਹੰਢਾਉਂਦੇ ਨੇ, ਚੰਗੇ ਕਰਮ ਨਾ ਕਰਨੇ ਕਰਕੇ, ਕਰਮਾਂ ਤੋਂ ਬਾਹਰੇ ਹੋਣ ਕਰਕੇ ਉਹ ਦੁੱਖ ਪਾਉਂਦੇ ਨੇ, ਉਹਨਾਂ ਦੇ ਕਰਮ ਚੰਗੇ ਨਾ ਹੋਣ, ਉਹ ਮਨੁੱਖ ਕੌੜੇ ਕਸੈਲੇ ਹੁੰਦੇ ਨੇ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਭਾਈ ਇਹ ਉਹ ਮਨੁੱਖ ਦੁੱਖ ਪਾਉਂਦੇ ਨੇ ਜਿਹੜੇ ਉਹਦੀ ਬਖਸ਼ਿਸ਼ ਤੋਂ ਬਾਹਰੇ ਹੁੰਦੇ ਨੇ, ਜਿਹੜੇ ਪ੍ਰਮਾਤਮਾ ਦੀ ਬਖਸ਼ਿਸ਼ ਤੋਂ ਬਾਹਰੇ ਹੁੰਦੇ ਨੇ, ਜਿਨ੍ਹਾਂ ਦੇ ਉੱਤੇ ਰੱਬ ਦੀ ਕਰਮ ਬਖਸ਼ਿਸ਼ ਨਹੀਂ ਹੁੰਦਾ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਜਿਹੜਾ ਕੋਈ ਕੌੜਾ ਜ਼ਹਿਰੀਲਾ ਹੋਵੇ ਮਨੁੱਖ, ਸਮਝੋ ਉਹਦੇ ਉੱਤੇ ਰੱਬ ਦੀ ਬਖਸ਼ਿਸ਼ ਨਹੀਂ ਹੈ, ਇਸ ਕਰਕੇ ਉਹਦੇ ਅੰਦਰ ਈਰਖਾ ਹੈ, ਉਹਦੇ ਅੰਦਰ ਜ਼ਹਿਰ ਹੈ। ਤੋ ਸਤਿਗੁਰੂ ਪਾਤਸ਼ਾਹ ਸਮਝਾਉਂਦੇ ਨੇ ਭਾਈ ਪਰਮਾਤਮਾ ਪਰਮੇਸ਼ਰ ਦੇ ਨਾਮ ਤੋਂ ਜਿਹੜੇ ਖੋਝੇ ਹੁੰਦੇ ਨੇ, ਉਹ ਹਮੇਸ਼ਾ ਹੀ ਜ਼ਹਿਰੀਲੇ, ਭਾਵ ਦੂਜਿਆਂ ਨੂੰ ਦੁੱਖ ਦਿੰਦੇ ਨੇ। ਸੋ ਇਸ ਸ਼ਲੋਕ ਦੇ ਵਿੱਚ ਸਤਿਗੁਰੂ ਜੀ ਨੇ ਸਾਨੂੰ ਇਹ ਗੱਲ ਸਮਝਾਈ ਹੈ ਤੇ ਅਸੀਂ ਅੱਗੇ ਫਿਰ ਸਤਿਗੁਰੂ ਜੀ ਦਾ ਸ਼ਲੋਕ ਹੈ, ਅਗਲੀ ਵੀਡੀਓ ਦੇ ਵਿੱਚ ਵਿਚਾਰਾਂਗੇ, ਨਾਲ ਪੌੜੀ ਹੈ ਉਹਨੂੰ ਵੀ ਵਿਚਾਰਾਂਗੇ। ਤੋ ਸਤਿਗੁਰੂ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ ਭਾਈ ਪਰਮਾਤਮਾ ਨੂੰ ਹਿਰਦੇ ਵਿੱਚ ਵਸਾ ਕੇ ਰੱਖਿਓ, ਭੁੱਲਿਓ ਨਾ, ਨਹੀਂ ਤਾਂ ਤੁਹਾਡੇ ਅੰਦਰ ਵੀ ਇਹ ਜ਼ਹਿਰ, ਜ਼ਹਿਰੀਲਾਪਣ ਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।